ਕਰਦੇ ਆ। ਆ ਸ਼ਰਮਾ ਰੇਡ ਮਾਰਿਆ, ਇਹਨੂੰ ਪਿਆਰ ਨਾਲ ਛੱਬੀ ਵੀ ਕਹਿੰਦੇ ਨੇ। ਇਹ ਚਪੇੜਾਂ ਵਾਲੀ ਮਸ਼ੀਨ ਇਹ ਕਲਦੀ।
ਕਰਿਓ, ਦੋ ਕਰ ਦੋ, ਵੈਸੇ ਇੱਕ ਚਾਹੀਦੀ ਆ 500 ਦੀ। ਲਾਓ ਇਧਰਲੇ ਪਾਸੇ ਵੇਖੋ ਤੇਰੇ ਪਾਪੇ ਦੀ ਕਿ ਜੱਫਾ ਲੱਗ ਗਿਆ, ਟਾ ਕਰ ਦਿੱਤਾ ਹੈ। ਧਿਆਨ ਸਿੰਘ ਦਾ ਪੁੱਤ ਹੈ, ਆ ਪ੍ਰੀਤਮ ਸਿੰਘ ਦਾ ਪੁੱਤ ਹੈ, ਕੰਤੇ ਦਾ ਵੀਰ ਹੈ, ਹਮੇਸ਼ਾ ਦੇ ਬਲਜਿੰਦਰ ਦਾ ਵੀਰ ਆ, ਬੱਲੇ ਬੱਲੇ ਕਰਾਉ।
ਆਓ ਸ਼ਰਮਾ ਬੜੇ ਪਿੰਡ ਵਾਲਾ, ਕਬੱਡੀ, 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 ਕਬੱਡੀ।
ਜਿੱਤ ਗਿਆ ਮੁੰਡਾ, ਦਿਲ ਜਿੱਤ ਗਿਆ ਮੁੰਡਾ। ਉਹ ਬੱਲੇ ਬੱਲੇ ਟੇਰੇ ਵਾਲਿਆ, ਹੁਣ ਹਰਖ ਗਿਆ, ਹੁਣ ਹਰਖ ਗਿਆ, ਹੁਣ, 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 ਹੁਣ ਇੱਥੇ ਰੱਖ। ਬੱਲੇ ਬੱਲੇ, ਖੜ ਜਾਓ ਪਾਸੇ। ਆਓ, ਆਓ।
ਪਾਉਣ ਦੇ ਲਈ ਆ ਸ਼ਰਮਾ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ, ਬੜੇ ਪਿੰਡ ਦੀ ਧਰਤੀ।
ਕੰਨੀਆਂ ਤੇ ਛੱਡਿਆ, ਕੰਨੀਆਂ ਤੇ ਛੱਡਿਆ, ਵੇਖ ਲਾ ਕਰ ਦਿੱਤਿਆ ਆ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤੇ ਹੁਣ ਨੱਚ ਲਾ, ਟੱਕਣਾ।
ਉੱਪਰ ਲਾਈ ਦੇ ਚਾਰ ਜਾਫੀ ਆ ਵੀ ਗੁਰਦਿੱਤ, ਗੁਰਦਿੱਤ, ਗੁਰਦਿੱਤ ਕਰ।